ਅੰਜੂ ਚੰਦਰ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ। ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ। ਲਾਲ ਬੰਸਲ ਜੀ ਜਿੰਦਾਬਾਦ। ਕਬੂਲਪੁਰੀ ਜੀ ਜਿੰਦਾਬਾਦ। ਸਾਡੇ ਚੇਅਰਮੈਨ ਸਾਹਿਬ ਵਾਲੀਆ ਸਾਹਿਬ ਜਿੰਦਾਬਾਦ।
ਗੱਲ ਕਰ। ਆਓ ਜੀ, ਅੱਗੇ ਆਓ।
ਨਮਸਕਾਰ ਜੀ। ਹੈ ਡੈਡੀ ਹੈਗੇ?
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਮੈਡਮ ਅੰਜੂ ਚੰਦਰ ਜੀ ਜਿੰਦਾਬਾਦ। ਮੈਡਮ ਅੰਜੂ ਚੰਦਰ ਜੀ ਜਿੰਦਾਬਾਦ। ਹਾਕਮ ਸਿੰਘ ਵਾਲੀਆ ਚੇਅਰਮੈਨ ਜੀ ਜਿੰਦਾਬਾਦ। ਹਾਕਮ ਸਿੰਘ ਚੇਅਰਮੈਨ ਵਾਲੀਆ ਜੀ
ਜਿੰਦਾਬਾਦ।
ਤੁਸੀਂ ਵੀ ਆ ਜਾਓ ਵਿੱਚ।
ਗੱਲਬਾਤ ਕਰਦੇ ਹੋਏ ਮੈਡਮ ਜੀ।
ਆ ਜਾਓ ਅੱਗੇ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ। ਪਾਲ ਬੰਸਲ ਜੀ ਜਿੰਦਾਬਾਦ। ਯਸ਼ਪਾਲ ਬੰਸਲ ਜੀ ਜਿੰਦਾਬਾਦ। ਸਰਦਾਰ ਕਰਮਾ ਕਬੂਲਪੁਰੀ ਜੀ ਜਿੰਦਾਬਾਦ। ਆਦਿ ਮੈਡਮ ਅੰਜੂ ਚੰਦਰ ਜੀ ਜਿੰਦਾਬਾਦ। ਆਮ ਆਦਮੀ ਪਾਰਟੀ।
ਅਸੀਂ ਅੱਜ ਗੋਲਡਨ ਸਿਟੀ, ਗ੍ਰੀਨ ਵੈਲੀ ਤੇ ਹੁਣ ਇਹ ਗੂਗਾ ਮਾੜੀ ਦੇ ਵਿੱਚ ਕਰ ਰਹੇ ਹਾਂ ਤੇ ਬਾਂਸਲ ਸਾਹਿਬ ਦਾ ਸਾਰਾ ਇਹ ਪਰਿਵਾਰ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਹੋ ਕੇ ਡੋਰ ਟੂ ਡੋਰ ਸਭ ਨੂੰ ਮਿਲ ਰਹੇ ਹਾਂ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਤੇ ਸਾਰੇ ਸਾਨੂੰ ਸ਼ਿਓਰਟੀ ਦੇ ਰਹੇ ਹੈ ਕਿ ਅਸੀਂ ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ ਅੱਗੇ।
ਕੁਛ
ਹਾਂਜੀ, ਜਿੱਤਣ ਦਾ ਮੁਸ਼ਕਿਲਾਂ ਹੈਗੀਆਂ ਥੋੜ੍ਹੀਆਂ ਜਿਹੀਆਂ, ਕੋਈ ਪੀਣ ਦੇ ਪਾਣੀ ਦੀ ਕਿਧਰੇ, ਤੇ ਇਹ ਇਸ ਜਗ੍ਹਾ ਤੇ ਤਾਂ ਇੰਨੀ ਕੋਈ ਹੈ ਨਹੀਂ, ਸੀਵਰੇਜ ਦੀ ਜ਼ਰੂਰ ਹੈ, ਪਾਣੀ ਜਿਹੜਾ ਵੀ ਬਾਰਿਸ਼ਾਂ ਦਾ ਇਕੱਠਾ ਹੋ ਜਾਂਦਾ ਤੇ ਉਹ ਅਸੀਂ ਜ਼ਰੂਰ ਹੱਲ ਕਰਾਂਗੇ ਜਲਦੀ ਤੋਂ ਜਲਦੀ, ਉਹਨਾਂ ਨੂੰ ਮੈਂ ਗਰੰਟੀ ਦੇ ਰਹੀ ਹਾਂ।
ਤੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
21 ਤਰੀਕ ਨੂੰ ਜੀ ਦੁਸ਼ਹਿਰਾ ਗਰਾਊਂਡ, ਗੌਰਮੈਂਟ ਐਲੀਮੈਂਟਰੀ ਸਕੂਲ ਦੇ ਵਿੱਚ ਵੋਟਾਂ ਪੈਣੀਆਂ ਤੇ ਸਮਾਂ ਹੈਗਾ 7 ਵਜੇ ਤੋਂ 4 ਵਜੇ ਤੱਕ ਦਾ। ਸੋ ਸਭ ਨੇ ਆਪਣੇ ਸਾਰੇ ਧੰਦਿਆਂ ਤੋਂ ਥੋੜ੍ਹਾ ਟਾਈਮ ਕੱਢ ਕੇ ਉਹ ਜ਼ਰੂਰ ਪਹੁੰਚਣਾ ਤੇ ਇੱਕ ਇੱਕ ਵੋਟ ਕੀਮਤੀ ਹੈ, ਆਪਣੀ ਵੋਟ ਦਾ ਅੱਛਾ ਇਸਤੇਮਾਲ ਕਰਨਾ ਹੈ ਤੇ ਮੇਰੀ ਜਿੱਤ ਤੁਹਾਡੀ ਆਪਣੀ ਜਿੱਤ ਹੋਏਗੀ। ਤੁਸੀਂ ਆਪ ਜੇ ਆਪਣੇ ਸ਼ਹਿਰ ਦਾ ਵਿਕਾਸ ਕਰਨਾ ਹੈ ਤੇ ਜ਼ਰੂਰ ਅੱਗੇ ਆ ਕੇ ਵੋਟਾਂ ਪਾਓ। ਧੰਨਵਾਦ।
ਆ ਮਾਈਕ ਦਿਓ ਜੀ, ਮਾਈਕ ਦਿਓ, ਮਾਈਕ ਦਿਓ, ਮੈਂ ਜਾਂਦੇ ਹੋ ਜੀ।
ਮੈਂ ਪਹਿਲਾਂ ਤਾਂ welcome ਕਰਦਾ ਚੰਦਰ ਜੀ ਦਾ ਕਿ ਉਹਨਾਂ ਨੇ ਕਾਫੀ ਇਕੱਠ ਹੋ ਕੇ ਅਸੀਂ ਇਸ ਕੰਪਨੀ ਸ਼ੁਰੂ ਕੀਤੀ ਹੈ MCਕਲੋਨੀ ਦੇ ਗੁੱਗਾ ਮਾੜੀ ਦੀ, ਜਿਹੜਾ ਕਿ ਮੈਂ ਸਮਝਦਾ ਕਿ ਪੂਰੇ ਵਾਰਡ ਦਾ ਜੇ ਸਭ ਤੋਂ ਕੋਈ ਵੋਟਰ ਬੈਠਿਆ ਹੈ, ਉਹ ਸਾਡਾ ਗੁੱਗਾ ਮਾੜੀ ਤੇ MCਕਲੋਨੀ ਦੇ ਬੈਠਿਆ ਹੈ। ਤੇ ਮੈਂ ਮੈਡਮ ਅੰਜੂ ਚੰਦਰਾ ਨੂੰ ਤੇ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਇਹ ਜਿਹੜੀ ਸਾਡਾ ਬੂਥ ਨੰਬਰ 3, ਅਸੀਂ ਚੰਗੀ ਲੀਡ ਤੋਂ ਜਿੱਤ ਕੇ ਇਹਨਾਂ ਨੂੰ MC ਬਣਾਵਾਂਗੇ।
ਜਿਹੜੇ ਤੁਸੀਂ
ਮੈਂ ਉਹਨਾਂ ਨੂੰ ਇਹ ਅਪੀਲ ਕਰੂੰਗਾ ਕਿ ਅਸੀਂ ਪਾਰਟੀ ਦੇ ਇੱਕ ਥੰਮ੍ਹ ਬਣ ਕੇ ਅਸੀਂ ਇਹਨਾਂ ਨੂੰ ਅਸੀਂ ਵੋਟਾਂ ਪਾਵਾਂਗੇ। ਇਹਦੇ ਮੈਂ ਆਪਣੇ ਜਿਹੜੇ ਵੋਟਰ ਹੈ, ਮੇਰੇ ਸਪੋਰਟਰ ਹੈ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ।
ਨਹੀਂ ਤੇ ਗੁੱਗਾ ਮਾੜੀ ਵਾਲਾ ਨਹੀਂ, ਅਸੀਂ ਸਾਰੇ ਵਾਰਡ ਦਾ ਰਾਉਂਡ ਲਾਇਆ। ਸਾਨੂੰ ਸਾਰੇ ਵਾਰਡ ਦੇ ਵਿੱਚੋਂ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲ ਰਿਹਾ। ਜਿਵੇਂ ਸੰਤੇ ਮਾਜਰਾ ਕਲੋਨੀ ਤੋਂ ਲੈ ਕੇ ਸ਼ੁਰੂ ਕਰਕੇ ਅਸੀਂ ਸਾਰੇ ਵਾਰਡ ਦਾ ਜੋ ਚੱਕਰ ਲਾਇਆ। ਬਹੁਤ ਸਾਡੇ ਵੋਟਰਾਂ ਦੇ ਵਿੱਚ ਉਤਸ਼ਾਹ ਹੈ। ਸਾਡੇ ਵੋਟਰ ਮਹਿਸੂਸ ਕਰਦੇ ਨੇ ਕਿ ਅਸੀਂ ਆਪਣਾ MC ਨਹੀਂ ਚੁਣਨਾ, ਸਗੋਂ ਅਸੀਂ ਪ੍ਰਧਾਨ ਚੁਣਨਾ ਹੈ। ਅਸੀਂ ਇਸ ਸਿਸਟਮ ਨੂੰ, ਵਾਰਡ ਨੂੰ ਇਕੱਲੇ ਨੂੰ ਨਹੀਂ ਡਿਵੈਲਪਮੈਂਟ ਕਰਨੀ, ਅਸੀਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹਨੂੰ ਬਹੁਤ ਵਧੀਆ ਢੰਗ ਨਾਲ ਕਰਨਾ ਹੈ। ਤੇ ਸਾਨੂੰ ਆਸ ਹੈ ਕਿ ਜਿਸ ਜੋਸ਼ ਨਾਲ ਸਾਨੂੰ ਵੋਟਰ ਮਿਲਦੇ ਨੇ ਤੇ ਜਿਸ ਜੋਸ਼ ਨਾਲ ਸਾਨੂੰ ਹੁੰਗਾਰਾ ਦਿੰਦੇ ਨੇ, ਤੇ ਸਾਨੂੰ ਆਸ ਹੈ ਕਿ ਅਸੀਂ ਪੂਰਨ ਬਹੁਮਤ ਨਾਲ, ਵੱਡੀ ਗਿਣਤੀ ਨਾਲ ਅਸੀਂ ਜਿੱਤਾਂਗੇ ਇਸ ਚੋਣ ਨੂੰ।
ਤੇ ਵੋਟਰਾਂ ਨੂੰ ਅਪੀਲ ਕੀ ਹੈ ਤੁਹਾਡੀ?
ਵੋਟਰਾਂ ਨੂੰ ਅਪੀਲ ਹੈ ਕਿ 21 ਤਰੀਕ ਨੂੰ 7 ਵਜੇ ਤੋਂ ਲੈ ਕੇ 4 ਵਜੇ ਤੱਕ ਸ਼ਾਮ ਦੇ ਆਪਣਾ ਸਮਾਂ ਕੱਢ ਕੇ ਵੋਟ ਜ਼ਰੂਰ ਪਾਉਣ ਜਾਣ। ਵੋਟ ਬਹੁਤ ਜ਼ਿਆਦਾ ਕੀਮਤੀ ਹੈ ਸਾਡੇ ਸੰਵਿਧਾਨ ਦੇ ਵਿੱਚ, ਸਾਡੇ ਸਿਸਟਮ ਦੇ ਵਿੱਚ, ਸਾਡੇ ਸਮਾਜ ਦੀ ਡਿਵੈਲਪਮੈਂਟ ਲਈ ਵੋਟ ਦਾ ਮੁੱਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ ਹੈ। ਇਸ ਲਈ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਉਹ 21 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਜਾ ਕੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੈਡਮ ਅੰਜੂ ਚੰਦਰ ਜੀ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ 1 ਨੰਬਰ ਬੈਲਟ ਪੇਪਰ ਤੇ 1 ਨੰਬਰ ਤੇ ਹੋਵੇਗਾ, ਉਹਨਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਵੋਟਾਂ ਪਾਉਣ ਤੇ ਸਾਨੂੰ ਜਿਤਾਉਣ।